ਲਓ ਜੀ, ਆਪਾਂ ਪਹੁੰਚੇ ਸਰਦੂਲਗੜ੍ਹ ਤੇ ਪਾਣੀ ਦਾ ਜਿਹੜਾ ਲੈਵਲ ਹੈ ਚੈੱਕ ਕਰਦੇ ਹਾਂ ਆਪਾਂ। ਆਹ ਦੇਖੋ ਜੀ, 22 ਤੋਂ ਥੱਲੇ ਹੈ, 22 ਤੋਂ ਥੱਲੇ ਚੱਲੀ ਜਾਂਦਾ ਜੀ ਪਾਣੀ। ਤੇ ਕਿਉਂਕਿ ਪਿੱਛੇ ਜਿਹੜਾ ਭਨਿਆਰੀ, ਜਿਹੜਾ ਅੱਗੇ ਭਨਿਆਰੀ ਟੁੱਟਿਆ ਨਾ ਬੰਨ੍ਹ, ਉਹਦਾ ਕਰਕੇ ਪਾਣੀ ਥੋੜ੍ਹਾ ਜਿਹਾ ਉਹ ਆਪਾਂ ਬੰਨ੍ਹ ਬੰਨ੍ਹੀ ਜਾਂਦੇ ਹੈ। ਤੇ ਆਹ ਦੇਖੋ ਜੀ, ਤਿਆਰੀਆਂ ਇੱਧਰ ਵੀ ਚੱਲੀ ਜਾਂਦੀਆਂ ਨੇ। ਤੇ ਸਮਾਂ ਹੋ ਗਿਆ, ਅੱਜ ਹੋ ਗਈ ਆਪਣਾ 7 ਦਸੰਬਰ ਹੈ, ਸ਼ਾਮ ਦਾ ਟਾਈਮ ਹੋ ਗਿਆ। ਦੇਖੋ, ਦੇਖੋ ਜੀ, ਪਾਣੀ ਦਾ ਜਿਹੜਾ ਲੈਵਲ ਹੈ। ਦੇਖੋ ਜੀ, ਆਹ ਦੇਖੋ, ਦੇਖੋ, ਤੇ ਪੂਰਾ ਪ੍ਰਬੰਧ ਕੀਤਾ ਹੋਇਆ, ਨਾਲੇ ਤਾਂ ਪੂਰਾ ਦੇਖੋ ਪ੍ਰਬੰਧ ਕਰ ਰੱਖਿਆ, ਉਹ ਚੱਲੀ ਜਾਂਦਾ ਇੱਥੇ। ਪ੍ਰਬੰਧ ਤਾਂ ਪੂਰਾ ਚੱਲੀ ਜਾਂਦਾ ਦੇਖੋ। ਹਾਂਜੀ, ਦੇਖੋ ਜੀ।